ਰਾਮਨਗਰ ਪੁਲਿਸ ਵੱਲੋਂ ਇੱਕ ਕਥਿਤ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਆਈ ਇੱਕ ਔਰਤ ਦੀ ਵਾਲੀਆਂ ਖੋ ਕੇ ਫਰਾਰ ਹੋਈ ਥੀ। ਉਸਕੇ ਬਾਅਦ ਉਸ ਔਰਤ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ। ਖੋਈ ਸੀ ਔਰਤ ਦੀ ਉਹ ਬਰਾਮਦ ਹੋਈ ਹੈ, ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਔਰ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ ਔਰ ਇਸ ਦੀ ਉਮਰ ਵੀ ਕਾਫੀ ਹੈ। ਕਿਉਂ ਕਰਦੇ ਇਸ ਤਰ੍ਹਾਂ ਦੀ ਘਟਨਾਵਾਂ? ਇਸਕੇ ਖਿਲਾਫ ਪਹਿਲੇ ਵੀ ਇਸ ਤਰ੍ਹਾਂ ਦੀ ਵਾਰਦਾਤਾਂ ਇਹਨੇ ਕੀਤੀਆਂ ਹੋਣੀਆਂ, ਭਾਵੇਂ ਇਹ ਹੁਣ ਨਹੀਂ ਮੰਨ ਰਹੀ। ਇਹ ਸਾਰਾ ਹੁਣ ਪੁਲਿਸ ਜਾਂਚ ਦਾ ਵਿਸ਼ਾ ਹੈ, ਜਿੱਥੇ ਰਾਮਨਗਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਥਿਤ ਔਰਤ ਨੂੰ ਕਾਬੂ ਕਰਿਆ ਹੈ।
ਸਾਡੇ ਕੋਲ ਸੁਖਵਿੰਦਰ ਕੌਰ ਪਤਨੀ ਨਰੰਗ ਸਿੰਘ ਵਾਸੀ ਘਰਾਲੀ ਨੇ ਸ਼ਿਕਾਇਤ ਦਿੱਤੀ ਸੀ ਕਿ ਉਹ ਕੋਈ ਔਰਤ ਉਹਦੇ ਵਾਲਿਆਂ 'ਚ ਭੱਟ ਮਾਰ ਕੇ ਖੋਹ ਕੇ ਲੈ ਗਈ। ਉਹ ਗੁਰਦੁਆਰਾ ਘਰਾਲੀ ਸਾਹਿਬ ਮੱਥਾ ਟੇਕਣ ਆਏ ਸੀ ਤੇ ਉਹ ਜਿਹੜੇ ਅਸੀਂ ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕਰਤਾ ਸੀ ਤੇ ਫਿਰ ਅਸੀਂ ਉਹ ਔਰਤ ਨੂੰ ਚੌਦਾਂ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਜੀ, ਵਾਲੀਆਂ ਬਰਾਮਦ ਕਰਾ ਲਈਆਂ ਉਹਦੀਆਂ। ਇੱਕ ਦਿਨ ਦੇ ਪੁਲਿਸ ਰਿਮਾਂਡ ਸੀਗਾ, ਅੱਜ ਉਹਨੂੰ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਇਹ ਕਰਦੀ ਹੈ ਜੀ, ਇਹੀ ਕੰਮ ਕਰਦੀ। ਮਾਮਲੇ ਅ, ਵੀ ਦਰਜ ਹੋਣਗੇ, ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਬਾਕੀ ਕਰਦੀ ਹੈ ਜੀ ਕੰਮ, ਪਿਛੋਕੜ ਪਤਾ ਕਰਿਆ ਜੀ।
ਹੁਣ ਅਦਾਲਤ ਪੇਸ਼ ਕਰ।
ਹਾਂਜੀ, ਅੱਜ ਪੇਸ਼ ਕਰ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.